ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਲਾਮ। Babu rajab ali ਦੀ ਰਚਨਾ ਹੈ ਦਸ ਅਵਤਾਰਾਂ ਦੀ ਸਿਫਤ। ਸੋਹਣੀ ਲੱਗਦੀ ਮਜਲਸ ਸਿਆਣੀ, ਸੁਣ ਲੋ ਗੁਰੂ ਨਾਨਕ ਦੀ ਬਾਣੀ। ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ੍ਹ ਪੜ੍ਹ ਅੰਦਰ ਠਰ ਗਏ ਐ। ਸੁਣ ਬਾਬੇ ਦੀ ਬਾਣੀ, ਲੱਖ ਗੁਨਾਹੀ ਤਰ ਗਏ ਐ। ਆਦਿ ਗ੍ਰੰਥ ਬਣਾਇਆ ਜਿਸਨੇ, ਔਗਣ ਪਾਪ ਪੜ੍ਹੇ ਤੋਂ ਮਿਸਣੇ। ਲੱਗ ਜੋ ਸੁਰਗ ਘੜੀ ਵਿੱਚ ਦਿਸਣੇ, ਪਰ ਕੁਝ ਲੋੜ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਦੂਜੇ ਸ਼੍ਰੀ ਗੁਰੂ ਅੰਗਦ ਪਿਆਰੇ, ਕਰਦੇ ਭਜਨ ਹਰੀ ਦੇ ਤਾਰੇ। ਜਿਸਨੇ ਗੁਰਮੁਖੀ ਅੱਖਰ ਉਚਾਰੇ, ਸੌਖਾ ਪੜ੍ਹਨ ਪੰਜਾਬੀ ਨੂੰ। ਇੱਕ ਹਫ਼ਤੇ ਵਿੱਚ ਆ ਜੇ ਸਾਰੀ ਸਮਝ ਹਿਸਾਬੀ ਨੂੰ। ਪੈ ਗਿਆ ਕਾਲ ਖੁਸ਼ਕ ਪਈ ਧਰਨੀ, ਲੋਕੀਂ ਆ ਕਰ ਲੱਗੇ ਚਰਨੀ। ਵਰਖਾ ਤੁਰਤ ਸਮਾਨੋਂ ਵਰਨੀ, ਲੱਗ ਗਈ ਮੌਜ ਬਹਾਰਾਂ ਦੀ। ਸਿਫਤ ਖਲੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਤੀਜੇ ਅਮਰਦਾਸ ਦੇ ਚੇਰੇ, ਕਰਤੇ ਚਾਨਣ ਨੱਕ ਤੇ ਨੇਰੇ। ਪਿਛਲੀ ਰੀਤ ਹਟਾ ਤੇ ਫੇਰੇ, ਲੱਗ ਪਏ ਪੜ੍ਹਨ ਆਨੰਦਾਂ ਨੂੰ। ਧਰਮੀ ਬੁਰਜ ਉਸਾਰੇ, ਢਾਹ ਕਰ ਜ਼ੁਲਮੀ ਕੰਧਾਂ ਨੂੰ। ਜਿਹੜੀ ਗੋਇੰਦਵਾਲ ਵਿੱਚ ਬਾਉਲੀ, ਹੱਥੀਂ ਤੀਜੇ ਗੁਰ ਨੇ ਡੌਲੀ। ਬੈਠ ਬਣਾ ਤੀ ਹੌਲੀ ਹੌਲੀ, ਮਿਹਰ ਸੀ ਸਰਕਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਚੌਥੇ ਰਾਮਦਾਸ ਗੁਰ ਜਿਹੜੇ, ਉਤਰੇ ਛੱਪੜ ਸੁਦਾਸਰ ਨੇੜੇ। ਤੇ ਕੰਮ ਤਾਲ ਪੱਟਣ ਦਾ ਛੇੜੇ, ਤੀਰਥ ਅੰਮ੍ਰਿਤਸਰ ਦਾ ਹੈ। ਵਿੱਚ ਸੁਨਹਿਰੀ ਮੰਦਰ ਜਗਮਗ ਜਗਮਗ ਕਰਦਾ ਹੈ। ਜਿਹੜੇ ਨਹਾਉਣ ਤਾਲ ਵਿੱਚ ਸਾਰੇ, ਸਾਰੇ ਪਾਪ ਸਰੀਰੋਂ ਝੜਦੇ। ਸਤਿਗੁਰ ਕੱਢ ਲਏ ਨਰਕੋਂ ਸੜਦੇ, ਬੀੜੀ ਪਕੜ ਹਜ਼ਾਰਾਂ ਦੀ। ਸਿਫਤ ਖਲੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।